ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸਾਡਾ ਪਿੰਡ ਘੁੰਮਣ ਵਾਸਤੇ। ਬੱਚਿਆਂ ਨੂੰ ਸਰਦੀ ਦੀਆਂ ਛੁੱਟੀਆਂ ਦੇ ਵਿੱਚ ਅਸੀਂ ਸਾਡਾ ਪਿੰਡ ਲੈ ਕੇ ਆਏ ਸਾਂ ਤੇ ਉਹਦਾ ਹੀ ਵਲੌਗ ਮੈਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਡਈ ਹਾਂ। ਸਭ ਤੋਂ ਪਹਿਲਾਂ ਅਸੀਂ ਟਿਕਟ ਕਾਊਂਟਰ ਤੋਂ ਕਟਾਈਆਂ ਟਿਕਟਾਂ। ਟਿਕਟਾਂ ਵੱਡਿਆਂ ਦੀਆਂ ਸੀਗੀਆਂ 850 ਰੁਪਈਆ ਤੇ ਛੋਟੇ ਬੱਚੇ ਜਿਨ੍ਹਾਂ ਦੀ ਹਾਈਟ 4 ਫੁੱਟ ਤੱਕ ਸੀ, ਉਹਨਾਂ ਦੀ ਸੀ 750 ਰੁਪਈਆ। ਟਿਕਟਾਂ ਕਟਾ ਕੇ ਫਿਰ ਅਸੀਂ ਅੰਦਰ ਨੂੰ ਐਂਟਰ ਹੋਏ। ਐਂਟਰ ਹੁੰਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰੀ ਨਜ਼ਰ ਪਈ ਆ ਵਾਈਟ ਕਲਰ ਦੀ ਪੁਰਾਤਨ ਸੋਹਣੀ ਕਾਰ ਤੇ, ਜਿਹਨੂੰ ਵੇਖ ਕੇ ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ ਫਿਰ ਅਸੀਂ ਅੰਦਰ ਨੂੰ ਐਂਟਰ ਹੋਏ। ਅੰਦਰ ਨੂੰ ਐਂਟਰ ਹੁੰਦਿਆਂ ਹੀ ਵੇਖਿਆ ਤੇ ਖੱਬੇ ਪਾਸੇ ਕਿੰਨਾ ਸੋਹਣਾ ਘੜੇ ਜਿਹੇ ਰੱਖੇ ਸੀਗੇ ਸਜਾਵਟ ਵਾਸਤੇ, ਤੇ ਉਹਨਾਂ ਦੇ ਵਿੱਚੋਂ ਪਾਣੀ ਡਿੱਗਦਾ ਪਿਆ ਸੀਗਾ। ਸੱਜੇ ਪਾਸੇ ਸੋਹਣੀ ਪਾਰਕ ਬਣੀ ਹੋਈ ਸੀਗੀ। ਇੱਕ ਪਾਸੇ ਘੜੇ ਟੰਗੇ ਹੋਏ ਸੀਗੇ ਦਰਖਤ ਦੇ ਨਾਲ, ਤੇ ਉਹਦੇ ਵਿੱਚੋਂ ਸੋਹਣੀ ਆਵਾਜ਼, ਮਿਊਜ਼ਿਕ ਚੱਲਦਾ ਪਿਆ ਸੀਗਾ। ਕੁੱਲ ਮਿਲਾ ਕੇ ਇੱਥੋਂ ਦਾ ਮਾਹੌਲ ਬਹੁਤ ਹੀ ਸੋਹਣਾ ਲੱਗਣ ਡਿਆ ਸੀਗਾ। ਸਾਡਾ ਪਿੰਡ ਜੋ ਵਾ, ਉਹ ਦਰਬਾਰ ਸਾਹਿਬ ਅਤੇ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਤਕਰੀਬਨ 7 ਤੋਂ 8 ਕਿਲੋਮੀਟਰ ਦੀ ਦੂਰੀ ਤੇ 12 ਏਕੜ ਜ਼ਮੀਨ ਤੇ ਬਣਿਆ ਹੋਇਆ ਵਾ। ਤੇ ਇੱਥੇ ਤੁਹਾਨੂੰ ਪਿੰਡਾਂ ਦੇ ਪੁਰਾਤਨ ਸੱਭਿਅਤਾ ਦੇ ਬਾਰੇ ਬੜੀ ਬਰੀਕੀ ਦੇ ਨਾਲ ਦੱਸਿਆ ਗਿਆ ਵਾ। ਤੇ ਇੱਥੇ ਜਦੋਂ ਐਂਟਰ ਹੋਏ ਤੇ ਵੇਖਿਆ ਬਹੁਤ ਸਾਰੀਆਂ ਮੂਰਤਾਂ ਪਈਆਂ ਹੋਈਆਂ ਵਾ। ਇਹਨਾਂ ਮੂਰਤਾਂ ਦੇ ਨਾਲ ਬਹੁਤ ਟੂਰਿਸਟ ਫੋਟੋ ਵੀ ਖਿਚਾ ਰਹੇ ਸੀਗੇ ਤੇ ਬਹੁਤ ਸੋਹਣਾ ਲੱਗਦਾ ਪਿਆ ਸੀਗਾ। ਇੱਕ ਪਾਸੇ ਪਤਾ ਨਹੀਂ ਸ਼ਾਇਦ ਹੀਰ ਰਾਂਝੇ ਦੀ ਇਹਨਾਂ ਨੇ ਮੂਰਤੀ ਬਣਾਈ ਹੋਈ ਸੀਗੀ, ਉਹ ਵੀ ਬਹੁਤ ਸੋਹਣੀ ਸੀਗੀ। ਇੱਥੇ ਨਾਈਟ ਸਟੇ ਦਾ ਵੀ ਪ੍ਰਬੰਧ ਹੈਗਾ ਵਾ, ਜੇ ਤੁਸੀਂ ਰਹਿਣਾ ਚਾਹੋ ਇੱਕ ਦੋ ਦਿਨ ਵਾਸਤੇ ਤੇ ਇੱਥੇ ਰਹਿਣ ਦਾ ਵੀ ਪ੍ਰਬੰਧ ਕੀਤਾ ਗਿਆ ਵਾ। ਉਹਦੇ ਵਾਸਤੇ ਚਾਰਜ ਐਕਸਟਰਾ ਲੱਗਦੇ ਨੇ। ਤੇ ਚੱਲਦਿਆਂ ਚੱਲਦਿਆਂ ਫਿਰ ਅਸੀਂ ਬਾਹਰ ਨੂੰ ਜਦੋਂ ਆਏ ਤੇ ਵੇਖਿਆ ਕਿੱਡੇ ਸੋਹਣੇ ਸਹੇ, ਫਿਰ ਕੁੱਕੜੀਆਂ, ਸਾਰਾ ਕੁਛ ਇੱਥੇ ਰੱਖਿਆ ਹੋਇਆ ਸੀਗਾ। ਮਨੇ ਪੂਰਾ ਪਿੰਡ ਦਾ ਮਾਹੌਲ, ਜੋ ਕੁਛ ਚੀਜ਼ਾਂ ਸਾਨੂੰ ਪਿੰਡ ਵੇਖਣ ਨੂੰ ਮਿਲਦੀਆਂ ਵਾ, ਉਹੀ ਚੀਜ਼ਾਂ ਇੱਥੇ ਉਹਨਾਂ ਨੇ ਰੱਖੀਆਂ ਸੀਗੀਆਂ। ਇੱਕ ਪਾਸੇ ਆ ਬੱਕਰੀਆਂ ਬੰਨ੍ਹੀਆਂ ਹੋਈਆਂ ਸੀਗੀਆਂ ਤੇ ਜਦੋਂ ਅੰਦਰ ਨੂੰ ਗਏ ਤੇ ਆਹ ਚਬੱਚਾ ਜਿਹਾ ਬਣਿਆ ਸੀ ਪਾਣੀ ਵਾਲਾ, ਉਹਦੇ ਵਿੱਚ ਕਿੱਡੇ ਸੋਹਣੇ ਸੋਹਣੇ ਹੰਸ ਤੈਰ ਰਹੇ ਸੀਗੇ। ਚਿੱਟੇ ਰੰਗ ਦੇ ਹੰਸ ਜੋ ਕਿ ਬਹੁਤ ਸੋਹਣੇ ਲੱਗਦੇ ਪਏ ਸੀ। ਆਹ ਦੇਖ ਕੇ ਫਿਰ ਅਸੀਂ ਆ ਗਏ ਬਾਹਰ ਨੂੰ। ਬਾਹਰ ਨੂੰ ਜਦੋਂ ਆਏ ਤਾਂ ਸਾਹਮਣੇ ਆ ਵੇਖੋ ਪੀਂਘਾਂ ਲੱਗੀਆਂ ਹੋਈਆਂ ਸੀਗੀਆਂ। ਇੱਕ ਪਾਸੇ ਆ ਜਾਦੂਗਰ ਦਾ ਖੇਡ ਚੱਲਣ ਡਿਆ ਸੀਗਾ ਤੇ ਸਭ ਤੋਂ ਸੋਹਣੀ ਚੀਜ਼ ਜਿਹੜੀ ਲੱਗੀ, ਉਹ ਸੀਗੇ ਸਾਹਮਣੇ ਆ ਬਹੁਤ ਵੱਡਾ ਮੰਜਾ। ਇਹ ਇੰਨਾ ਵੱਡਾ ਮੰਜਾ ਮੈਂ ਤੇ ਸ਼ਾਇਦ ਕਦੀ ਨਹੀਂ ਵੇਖਿਆ। ਤੇ ਇਹ ਮੰਜੇ ਦੇ ਉੱਤੇ ਬਹੁਤ ਜਿਹੜੇ ਟੂਰਿਸਟ ਉਹ ਬੈਠੇ ਹੋਏ ਸੀਗੇ। ਸਾਡਾ ਪਿੰਡ ਕਾਫੀ ਵੱਡੇ ਏਰੀਆ ਦੇ ਵਿੱਚ ਆ ਨਾ, ਤੇ ਫਿਰ ਜੇ ਕੋਈ ਥੱਕ ਜਾਵੇ ਤੇ ਇੱਥੇ ਆਣ ਕੇ ਬੈਠ ਵੀ ਸਕਦਾ ਵਾ। ਅੰਦਰ ਨੂੰ ਐਂਟਰ ਹੁੰਦਿਆਂ ਹੀ ਆ ਸਾਨੂੰ ਸਭ ਤੋਂ ਪਹਿਲਾਂ ਕਮਰਾ ਵੇਖਣ ਨੂੰ ਮਿਲਿਆ। ਬਾਲੇ ਦੀਆਂ ਛੱਤਾਂ ਸੀਗੀਆਂ ਤੇ ਇਹਦੇ ਵਿੱਚ ਸਾਰਾ ਪੁਰਾਤਨ ਸਮਾਨ ਪਿਆ ਹੋਇਆ ਸੀਗਾ। ਮੰਜੇ, ਹੱਥ ਨਾਲ ਉਣੇ ਹੋਈਆਂ ਕੁਰਸੀਆਂ, ਫਿਰ ਸ਼ਰਬੱਤੀਆਂ ਤੇ ਰੱਖੇ ਹੋਏ ਭਾਂਡੇ, ਸੰਦੂਕ, ਬਹੁਤ ਭਾਰਾ ਸੰਦੂਕ। ਫਿਰ ਅਸੀਂ ਬਾਹਰ ਬਾਹਰ ਆਏ ਤੇ ਇਸ ਤਰ੍ਹਾਂ ਹੈਂਡੀਕ੍ਰਾਫਟ ਦਾ ਸਮਾਨ ਸਾਰਾ ਕੁਛ ਪਿਆ ਹੋਇਆ ਸੀ। ਕੁੱਲ ਮਿਲਾ ਕੇ ਬੜਾ ਵਧੀਆ ਲੱਗਣ ਡਿਆ ਸੀਗਾ। ਆਹ ਵੇਖੋ, ਹੱਥ ਨਾਲ ਉਣੇ ਹੋਈਆਂ ਕੁਰਸੀਆਂ ਉਸ ਜ਼ਮਾਨੇ ਦੀਆਂ ਜਦੋਂ, ਤੇ ਆਹ ਸੀਗਾ ਸ਼ਰਬੱਤੀ ਤੇ ਪਏ ਹੋਏ ਭਾਂਡੇ।
ਇਹ ਸਾਰਾ ਕੁਛ ਵੇਖ ਕੇ ਬਾਹਰ ਆਏ ਤੇ ਆਹ ਵੇਖੋ ਕਿੱਡਾ ਸੋਹਣਾ ਰੇਹੜਾ ਲੱਗਾ ਹੋਇਆ ਸੀਗਾ। ਨਾਲ ਹੀ ਆਹ ਤੂੜੀ ਵਾਲਾ ਕਮਰਾ ਵੀ ਵੇਖਣ ਨੂੰ ਮਿਲਿਆ, ਅੰਦਰ ਟੋਕਾ ਪਿਆ ਹੋਇਆ, ਕੰਧ ਤੇ ਪਾਥੀਆਂ ਪੱਥਦੀ ਹੋਈ ਇੱਕ ਮਾਤਾ ਦੀ ਮੂਰਤੀ। ਬਾਹਰਲੇ ਇੱਕ ਪਾਸੇ ਆਹ ਮਕਈ ਦੀਆਂ ਰੋਟੀਆਂ ਪੱਕਣ ਡਈਆਂ ਸੀ, ਗਰਮ ਗਰਮ ਮਕਈ ਦੀਆਂ ਰੋਟੀਆਂ ਸਰ੍ਹੋਂ ਦੇ ਸਾਗ ਨਾਲ ਸਰਵ ਕਰਨ ਡਏ ਸੀਗੇ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਵੀ ਇੱਥੇ ਜਿਹੜਾ ਖਾਣਾ ਪੀਣਾ ਵਾ ਨਾ, ਉਹ ਟਿਕਟ ਦੇ ਵਿੱਚ ਹੀ ਇਨਕਲੂਡਡ ਆ, ਤੇ ਜੋ ਵੀ ਤੁਸੀਂ ਖਾਓਗੇ ਪੀਓਗੇ ਉਹਦਾ ਕੋਈ ਚਾਰਜਸ ਤੁਹਾਨੂੰ ਨਹੀਂ ਦੇਣਾ ਪਊਗਾ। ਤਾਂ ਅਸੀਂ ਮਕਈ ਦੀ ਰੋਟੀ, ਸਰ੍ਹੋਂ ਦਾ ਸਾਗ ਖਾ ਕੇ ਤੇ ਫਿਰ ਅਸੀਂ ਐਂਟਰ ਕੀਤਾ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਜਿਸ ਤਰ੍ਹਾਂ ਪਿੰਡਾਂ 'ਚ ਨਹੀਂ ਘਰ ਬਣੇ ਹੁੰਦੇ ਦੋ ਪਾਸੇ, ਉਸ ਤਰ੍ਹਾਂ ਹੀ ਇੱਥੇ ਵੀ ਘਰ ਬਣੇ ਹੋਏ ਸੀ ਤੇ ਵਿਚਕਾਰੋਂ ਜਿਸ ਤਰ੍ਹਾਂ ਗਲੀ ਜਾਂਦੀ ਆ ਤੇ ਇੱਕ ਪਾਸੇ ਬਜ਼ੁਰਗ ਖੜ੍ਹੇ ਹੋਏ ਸੀਗੇ ਜੋ ਆਪਣੇ ਆਪ ਨੂੰ ਨੰਬਰਦਾਰ ਕਹਿਣ ਡਏ ਸੀ ਤੇ ਕਹਿਣ ਡਏ ਸੀਗੇ ਕਿ ਟੂਰਿਸਟਾਂ ਨੂੰ ਤੁਸੀਂ ਸਾਡੀ ਹਵੇਲੀ 'ਚ ਐਂਟਰ ਕਰੋ। ਪਰ ਉਹ ਤੋਂ ਪਹਿਲਾਂ ਹੀ ਖੱਬੇ ਪਾਸੇ ਸਾਨੂੰ ਆ ਫੁਲਕਾਰੀ ਵਾਲੀ ਦੁਕਾਨ ਦਿਖ ਪਈ, ਜਿੱਥੇ ਕਿ ਫੁਲਕਾਰੀ ਦਾ ਸਮਾਨ ਮਿਲਣ ਡਿਆ ਸੀਗਾ। ਨਾਂ ਸੀ ਦੁਕਾਨ ਦਾ ਸ਼ਗਨਾਂ ਦੀ ਫੁਲਕਾਰੀ। ਤੇ ਅਸੀਂ ਉਹੀ ਵੇਖਣ ਵਾਸਤੇ ਅੰਦਰ ਚਲੇ ਗਏ। ਇੱਕ ਪਾਸੇ ਆ ਪੁਰਾਤਨ ਹੈਂਡ ਪੰਪ ਦਿਖਿਆ, ਜੋ ਹੁਣ ਟਾਵਾਂ ਟਾਵਾਂ ਹੀ ਤੁਹਾਨੂੰ ਪਤਾ ਵੇਖਣ ਨੂੰ ਮਿਲਦਾ ਪਿੰਡਾਂ ਦੇ ਵਿੱਚ। ਫਿਰ ਬਾਹਰ ਨਿਕਲ ਕੇ ਅਸੀਂ ਨਾਭ ਸਿੰਘ ਨੰਬਰਦਾਰ ਦੀ ਹਵੇਲੀ 'ਚ ਐਂਟਰ ਕੀਤਾ। ਹਵੇਲੀ ਐਂਟਰ ਕਰਦਿਆਂ ਪਹਿਲੋਂ ਸਾਨੂੰ ਆਹ ਡਿਉਢੀ ਮਿਲੀ। ਡਿਉਢੀ 'ਚ ਇੱਕ ਪਾਸੇ ਮਹਿੰਦੀ ਲਗਾਉਂਦੇ ਪਏ ਸੀਗੇ, ਜਿੰਨੇ ਵੀ ਵਿਜ਼ਿਟਰਸ ਆਉਣ ਡਏ ਸੀ ਉਹਨਾਂ ਸਾਰਿਆਂ ਨੂੰ ਫ੍ਰੀ 'ਚ ਮਹਿੰਦੀ ਲਗਾਉਣ ਡਏ ਸੀਗੇ। ਉਹ ਵੇਖ ਕੇ ਫਿਰ ਅਸੀਂ ਨੰਬਰਦਾਰ ਦੇ ਇੱਕ ਰੂਮ ਦੇ ਵਿੱਚ ਐਂਟਰ ਕੀਤਾ। ਉਸ ਜ਼ਮਾਨੇ ਦੇ ਵਿੱਚ ਇੱਕ ਨੰਬਰਦਾਰ ਦੇ ਘਰ ਦੇ ਵਿੱਚ ਕੀ ਕੀ ਸਮਾਨ ਹੁੰਦਾ ਸੀ, ਉਹ ਸਾਰਾ ਦਰਸਾਇਆ ਗਿਆ ਵਾ ਇੱਥੇ। ਵੱਡੀ ਦੀਵਾਰ ਘੜੀ ਤੋਂ ਲੈ ਕੇ ਟੈਕਸਲਾ ਦਾ ਟੀਵੀ, ਸੰਦੂਕ, ਸੋਹਣੇ ਸੋਹਣੇ ਭਾਂਡੇ, ਪੱਖੇ, ਹਰ ਇੱਕ ਚੀਜ਼ ਇੱਥੇ ਰੱਖੀ ਹੋਈ ਸੀਗੀ, ਜਿਹਨੂੰ ਵੇਖ ਕੇ ਕਿ ਬਹੁਤ ਸੋਹਣਾ ਸਾਨੂੰ ਫੀਲ ਹੋਇਆ। ਤੇ ਲਾਗੇ ਇੱਕ ਮਾਤਾ ਵੀ ਪਈ ਹੋਈ ਸੀ ਕਿ ਦੂਰੋਂ ਤੇ ਵੇਖਣ ਨੂੰ ਬਿਲਕੁਲ ਹੀ ਅਸਲੀ ਲੱਗਦੀ ਪਈ ਸੀ, ਲਾਗੇ ਜਾ ਕੇ ਪਤਾ ਲੱਗਾ ਕਿ ਇਹ ਵੀ ਇੱਕ ਮੂਰਤ ਆ। ਉੱਥੋਂ ਬਾਹਰ ਆ ਕੇ ਫਿਰ ਅਸੀਂ ਇੱਕ ਹੋਰ ਘਰ ਦੇ ਵਿੱਚ ਵੜ ਗਏ। ਜਦੋਂ ਵੜੇ ਤੇ ਵੇਖਿਆ ਤੇ ਕਿੱਡਾ ਸੋਹਣਾ ਇੱਕ ਪਾਸੇ ਸਟਾਪੂ ਬਣਾਏ ਹੋਏ, ਬੱਚੇ ਬੱਚੇ ਖੇਡਣ ਡਏ ਸੀਗੇ। ਇੱਕ ਪਾਸੇ ਚੌਂਕਾ ਬਣਿਆ ਹੋਇਆ ਸੀਗਾ, ਮਿੱਟੀ ਦਾ ਲੇਪ ਦੇ ਨਾਲ ਨਾ ਚੌਂਕਾ ਬਹੁਤ ਵਧੀਆ ਲੱਗਣ ਡਿਆ ਸੀਗਾ। ਤੇ ਉੱਤੇ ਵੇਖੋ ਕਿੱਡਾ ਸੋਹਣਾ ਕੰਮ ਕੀਤਾ ਹੋਇਆ ਨਾ, ਚਿੱਤਰਕਾਰੀ ਬਣਾਈ ਹੋਈ, ਤੇ ਵੇਖਣ ਨੂੰ ਬਹੁਤ ਹੀ ਵਧੀਆ ਲੱਗਣ ਡਈ ਸੀਗੀ। ਤੇ ਨਾਲ ਹੀ ਇਹਦੇ ਨਾਲ ਕਮਰਾ ਵੀ ਬਣਿਆ ਹੋਇਆ ਸੀਗਾ। ਜਦੋਂ ਕਮਰੇ 'ਚ ਅਸੀਂ ਐਂਟਰ ਕੀਤਾ ਤੇ ਸਾਰਾ ਜਿੱਦਾਂ ਪੁਰਾਤਨ ਸਮਾਨ ਨਹੀਂ ਲਾਇਆ ਹੁੰਦਾ, ਉਹ ਲੱਗਾ ਹੋਇਆ ਸੀ। ਇੱਕ ਪਾਸੇ ਭਾਂਡੇ ਪਏ ਸੀਗੇ, ਪੱਖਾ ਪਿਆ ਸੀਗਾ। ਚੌਂਕੇ 'ਚ ਵੇਖੋ ਆਲ੍ਹਣੇ ਬਣੇ ਹੋਏ ਸੀਗੇ ਨਾ, ਇਹਨਾਂ ਦੇ ਵਿੱਚ ਜਿਹੜੇ ਕੈਂ ਦੇ ਭਾਂਡੇ ਨਹੀਂ ਸੀ ਹੁੰਦੇ ਪੁਰਾਣੇ ਜ਼ਮਾਨੇ 'ਚ, ਉਹ ਲੱਗੇ ਸੀ। ਫਿਰ ਆਹ ਚੱਕੀ ਵੀ ਵੇਖੀ ਮੈਂ, ਤੇ ਮੈਂ ਥੋੜ੍ਹਾ ਜਿਹਾ ਨਾ ਇਹਨੂੰ ਗੇੜ ਕੇ ਬੱਚਿਆਂ ਨੂੰ ਵਿਖਾਇਆ ਵੀ ਇਸ ਤਰ੍ਹਾਂ ਆਟਾ ਪੀਸਿਆ ਜਾਂਦਾ ਸੀ ਪੁਰਾਣੇ ਜ਼ਮਾਨੇ 'ਚ। ਫਿਰ ਆਹ ਚਰਖਾ ਵੇਖ ਕੇ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਕਿਹਾ ਚੱਲ ਮੈਂ ਵੀ ਥੋੜ੍ਹਾ ਜਿਹਾ ਇਹਨੂੰ ਚਲਾਉਂਦੀ। ਇਹਨੂੰ ਵੇਖ ਕੇ ਮੈਨੂੰ ਆਪਣੀ ਦਾਦੀ ਦੀ ਯਾਦ ਆ ਗਈ, ਉਹ ਵੀ ਇਸੇ ਤਰ੍ਹਾਂ ਸੂਤ ਕੱਤਦੇ ਹੁੰਦੇ ਸੀਗੇ। ਫਿਰ ਉੱਥੋਂ ਬਾਹਰ ਨਿਕਲ ਕੇ ਅਸੀਂ ਆਹ ਜੁੱਤੀਆਂ ਦੀ ਦੁਕਾਨ 'ਤੇ ਆ ਗਏ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਲੱਕੀ ਦੀਆਂ ਜੁੱਤੀਆਂ, ਬਹੁਤ ਸੋਹਣੀਆਂ ਜੁੱਤੀਆਂ ਲੱਗੀਆਂ ਹੋਈਆਂ ਸੀਗੀਆਂ। ਜੇ ਤੁਸੀਂ ਚਾਹੋ ਤਾਂ ਇੱਥੋਂ ਤੁਸੀਂ ਖਰੀਦਦਾਰੀ ਵੀ ਕਰ ਸਕਦੇ ਜੋ। ਬਾਹਰ ਨਿਕਲੇ ਤੇ ਆਹ ਵੇਖੋ ਪੁਰਾਣੇ ਜ਼ਮਾਨੇ ਦਾ ਜਿਹੜਾ ਆਟੋ, ਜਿਹਨੂੰ ਭੂੰਡ ਕਿਹਾ ਜਾਂਦਾ ਸੀ ਨਾ, ਉਹ ਲੱਗਾ ਸੀਗਾ। ਰੰਗ ਬਰੰਗੇ ਮੰਜੇ ਸੀਗੇ ਇੱਕ ਪਾਸੇ ਲੱਗੇ ਹੋਏ।
ਬਾਹਰ ਆ ਕੇ ਥੋੜ੍ਹੀ ਦੂਰ ਵੇਖਿਆ ਤੇ ਇਸ ਤਰ੍ਹਾਂ ਇੱਕ ਘਰ ਬਣਿਆ ਹੋਇਆ ਤੇ ਉਹਦੇ ਉੱਤੇ ਨਾ ਵੇਖੋ ਮੰਜਿਆਂ ਨੂੰ ਜੋੜ ਕੇ ਤੇ ਸਪੀਕਰ ਲਾਏ। ਤੇ ਜਦੋਂ ਪੁਰਾਣੇ ਜ਼ਮਾਨੇ 'ਚ ਪ੍ਰੋਗਰਾਮ ਹੁੰਦੇ ਹੁੰਦੇ ਸੀ ਨਾ ਘਰਾਂ 'ਚ, ਇਸੇ ਤਰ੍ਹਾਂ ਮੰਜੇ ਜੋੜ ਕੇ ਸਪੀਕਰ ਲੱਗਦੇ ਹੁੰਦੇ ਸੀਗੇ, ਹੈ ਨਾ। ਉਹ ਵੇਖ ਕੇ ਤੇ ਫਿਰ ਉਹ ਚੇਤੇ ਆ ਗਿਆ। ਹੁਣ ਕਈ ਗਾਣਿਆਂ ਦੇ ਐਲਬਮਾਂ 'ਚ ਵੀ ਸਾਨੂੰ ਵੇਖਣ ਨੂੰ ਮਿਲਦਾ ਵਾ। ਫਿਰ ਅਸੀਂ ਆ ਗਿਆ ਪੁਰਾਣੇ ਪੋਸਟ ਆਫਿਸ ਨੂੰ ਵੇਖਣ, ਹੈ ਨਾ। ਇਹਦੇ ਵਿੱਚ ਸਾਰੀਆਂ ਪੁਰਾਣੀਆਂ ਚੀਜ਼ਾਂ ਪਈਆਂ ਹੋਈਆਂ ਸੀ, ਟਾਈਪਰਾਈਟਰ, ਪੁਰਾਣਾ ਟੈਲੀਫੋਨ, ਲਾਈਟਾਂ ਲੂਈਟਾਂ। ਤੇ ਫਿਰ ਅਸੀਂ ਬੱਚਿਆਂ ਨੂੰ ਵਿਖਾਇਆ ਵੀ ਆਹ ਹੁੰਦਾ ਹੀ ਸੀਗਾ ਪੋਸਟ ਆਫਿਸ ਪੁਰਾਣੇ ਜ਼ਮਾਨੇ 'ਚ। ਤੁਹਾਨੂੰ ਯਾਦ ਹੈ ਨਾ, ਜਦੋਂ ਚਿੱਠੀ ਚੁੱਠੀ ਲਿਖ ਕੇ ਦੇ ਦੇਣੀ ਮਾਵਾਂ ਨੇ ਤੇ ਉਹ ਹੀ ਸਾਨੂੰ ਕਹਿਣਾ ਵੀ ਜਾਓ ਜਾ ਕੇ ਤੇ ਪੋਸਟ ਆਫਿਸ 'ਚ ਪਾ ਆਓ। ਤੇ ਆਹ ਬਾਹਰ ਪੋਸਟ ਆਫਿਸ ਆ ਵੇਖੋ, ਆਹ ਹੁੰਦਾ ਸੀ ਨਾ ਲੈਟਰ ਬਾਕਸ, ਕਿਹਨੂੰ ਕਿਹਨੂੰ ਯਾਦ ਆ? ਤੇ ਲੈਟਰ ਬਾਕਸ 'ਚ ਜਾ ਕੇ ਫਿਰ ਚਿੱਠੀ ਪਾ ਆਉਣੀ। ਹੁਣ ਤੇ ਤੁਹਾਨੂੰ ਪਤਾ WhatsApp ਤੇ ਈਮੇਲ ਦਾ ਜ਼ਮਾਨਾ, ਬੱਚੇ ਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ। ਚਲੋ ਇੱਥੇ ਆਣ ਕੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਤੇ ਨੌਲੇਜ ਮਿਲਦੀ ਆ ਨਾ। ਸੋ ਇਹ ਕਾਫੀ ਚੀਜ਼ਾਂ ਇੱਥੇ ਵੇਖਣ ਵਾਲੀਆਂ ਵਾ, ਸਿੱਖਣ ਵਾਲੀਆਂ ਵਾ, ਤੇ ਤੁਸੀਂ ਜ਼ਰੂਰ ਲੈ ਕੇ ਆਇਓ ਬੱਚਿਆਂ ਨੂੰ ਇੱਥੇ। ਤੇ ਜੇ ਬਜ਼ੁਰਗ ਆਉਣਗੇ ਤਾਂ ਉਹ ਆਪਣੇ ਪੁਰਾਣੇ ਸੁਨਹਿਰੇ ਦਿਨਾਂ ਨੂੰ ਚੇਤੇ ਕਰਨਗੇ। ਇੱਥੇ ਫਿਰ ਇੱਕ ਆ ਵੇਖੋ ਹੋਸਪਿਟਲ ਵੀ ਖੁੱਲ੍ਹਿਆ ਹੋਇਆ, ਪਿੰਡ ਵਿਖਾਇਆ ਉਹਨਾਂ ਨੇ। ਪਿੰਡ 'ਚ ਵੀ ਹੁੰਦੇ ਆ ਨਾ ਫਸਟ ਏਡ ਕੇਅਰ ਸੈਂਟਰ, ਉਸ ਤਰ੍ਹਾਂ ਦਾ ਹੀ ਇੱਥੇ ਹੋਸਪਿਟਲ ਵੀ ਇੱਕ ਸੀਗਾ। ਘੁੰਮਦੇ ਘੁੰਮਦੇ ਫਿਰ ਭੁੱਖ ਲੱਗ ਆਈ ਤੇ ਫਿਰ ਅਸੀਂ ਆ ਰੈਸਟੋਰੈਂਟ 'ਚ ਆ ਗਏ ਖਾਣ ਵਾਸਤੇ। ਖਾਣਾ ਵੀ ਤੁਹਾਨੂੰ ਦੱਸਿਆ ਨਾ ਟਿਕਟ ਦੇ ਵਿੱਚ ਹੀ ਇਨਕਲੂਡਡ ਆ, ਜੋ ਮਰਜ਼ੀ ਖਾਓ ਪੀਓ, ਉਹਦਾ ਕੋਈ ਚਾਰਜਿਸ ਨਹੀਂ ਗਾ। 850 ਰੁਪਏ ਦੇ ਵਿੱਚ ਹੀ ਤੁਹਾਡਾ ਸਾਰਾ ਕੁਛ ਆ। ਖਾ ਪੀ ਕੇ ਤੇ ਫਿਰ ਅਸੀਂ ਜਦੋਂ ਬਾਹਰ ਆਏ ਤੇ ਵੇਖਿਆ ਤੇ ਇੱਕ ਪਾਸੇ ਆ ਬਾਜੀਗਰ ਆਪਣੇ ਕਰਤੱਵ ਵਿਖਾਉਣ ਡਿਆ, ਖੇਡਾਂ ਵਿਖਾਉਣ ਡਿਆ, ਤੇ ਨਿਆਣੇ ਭੱਜ ਕੇ ਆ ਕੇ ਵੇਖਣ ਵਾਸਤੇ। ਅਸੀਂ ਆਖਿਆ ਚਲੋ ਅਸੀਂ ਵੀ ਵੇਖ ਲੈਂਦੇ ਹਾਂ ਬਹਿ ਕੇ। ਤੇ ਸਾਈਕਲ ਦੇ ਉੱਤੇ ਇਹ ਕਈ ਤਰ੍ਹਾਂ ਦੇ ਕਰਤੱਵ ਕਰਕੇ ਇਹਨੇ ਵਿਖਾਏ। ਚਲੋ ਤੁਸੀਂ ਵੀ ਵੇਖੋ ਤੇ ਇੰਜੋਏ ਕਰੋ। ਤੇ ਚਲੋ ਫਿਰ ਇਹਨੂੰ ਵੇਖ ਕੇ ਫਿਰ ਅਸੀਂ ਆ ਗਏ ਦੂਜਾ ਖੇਡ ਵੇਖਣ, ਮੌਤ ਦਾ ਖੂਹਾ ਜਿਹਨੂੰ ਕਹਿ ਦਿੰਦੇ ਆ ਨਾ। ਚੇਤਾ ਹੀ ਹੋਊਗਾ ਕਿ ਪਹਿਲੋਂ ਜਦੋਂ ਮੇਲੇ ਮੂਲੇ ਲੱਗਦੇ ਸੀ ਤਾਂ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਖੇਡ ਵਿਖਾਉਂਦੇ ਹੁੰਦੇ ਸੀਗੇ। ਪਰ ਵੇਖ ਕੇ ਇਹਨੂੰ ਇੱਕ ਵਾਰੀ ਤੇ ਮੈਨੂੰ ਬਹੁਤ ਜ਼ਿਆਦਾ ਡਰ ਲੱਗਾ, ਕਲੇਜਾ ਹੀ ਮੇਰਾ ਤੇ ਮੂੰਹ ਨੂੰ ਆ ਗਿਆ, ਹੈ ਨਾ, ਵੀ ਕੀ ਹੈ ਨਾ, ਢਿੱਡ ਦੇ ਖਾਤਰ ਹੀ ਆ, ਕਿੰਨਾ ਆਪਣੀ ਜਾਨ ਨੂੰ ਰਿਸਕ 'ਚ ਰੱਖ ਲੈਣਾ। ਚਲੋ ਇਹਨਾਂ ਦੀ ਤੇ ਰੋਜ਼ ਦੀ ਪ੍ਰੈਕਟਿਸ ਹੁੰਦੀ ਆ, ਪਰ ਸਾਡੇ ਵਰਗੇ ਜਦੋਂ ਪਹਿਲੀ ਵਾਰ ਵੇਖਦੇ ਆ ਉਦੋਂ ਤੇ ਵੇਖ ਕੇ ਡਰ ਹੀ ਜਾਂਦੇ ਆ। ਮੇਰਾ ਤੇ ਹੋਰ ਜ਼ਿਆਦਾ ਮੇਰਾ ਘਬਰਾਹਟ ਹੋਣ ਲੱਗ ਪਈ ਜਦੋਂ ਇਹਨੇ ਕਾਰ ਵੀ ਚੜ੍ਹਾ ਤੀ ਉੱਤੇ ਹੀ, ਹੈ ਨਾ, ਨਾਲੇ ਕਾਰ ਤੇ ਨਾਲੇ ਮੋਟਰਸਾਈਕਲ। ਲੋਕੀ ਇਸ ਤਰ੍ਹਾਂ ਇਹਨਾਂ ਨੂੰ ਪੈਸੇ ਦੇਣ ਡਏ ਸੀਗੇ ਤੇ ਇਹ ਚਲਾਉਂਦੇ ਚਲਾਉਂਦੇ ਹੀ ਇਹ ਪੈਸੇ ਹੱਥਾਂ 'ਚੋਂ ਲਈ ਜਾਣ ਡਏ ਸੀਗੇ। ਤੇ ਚਲੋ ਇਹ ਵੇਖਿਆ, ਬੱਚਿਆਂ ਨੇ ਬੜਾ ਇੰਜੋਏ ਕੀਤਾ। ਅਸੀਂ ਵੀ ਸਾਰੇ ਜਿੰਨੇ ਆਏ ਸੀਗੇ ਇੱਥੇ ਟੂਰਿਸਟ, ਸਾਰਿਆਂ ਨੇ ਬੜਾ ਵਧੀਆ ਲੱਗਾ ਤੇ ਸਾਰਿਆਂ ਨੇ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ, ਹੱਥ ਤਾੜੀ ਮਾਰ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਸਾਰਿਆਂ ਨੇ। ਤੇ ਇਹ ਵੇਖ ਕੇ ਫਿਰ ਅਸੀਂ ਆਏ ਜਦੋਂ ਬਾਹਰ ਨੂੰ, ਤੇ ਇੱਕ ਪਾਸੇ ਫਿਰ ਅਸੀਂ ਵੇਖਿਆ ਤੇ ਬੱਚਿਆਂ ਵਾਸਤੇ ਬਹੁਤ ਸੋਹਣੀ ਨਾ ਪਾਰਕ ਬਣੀ ਹੋਈ ਸੀਗੀ ਤੇ ਉਹਦੇ ਵਿੱਚ ਕਾਫੀ ਸਾਰੀਆਂ ਰਾਈਡਰਸ ਲੱਗੀਆਂ ਹੋਈਆਂ ਸੀਗੀਆਂ, ਆਹ ਟੋਏ ਟ੍ਰੇਨ ਜੀ, ਤੇ ਆਹ ਵੇਖੋ ਹੋਰ ਵੀ ਝੂਲੇ ਝਾਲੇ ਜੇ।
ਘੋੜੇ ਘਾੜੇ ਜਿਹੇ ਬਣੇ ਹੋਏ ਸੀਗੇ। ਤੇ ਟ੍ਰੇਨ ਦੇ ਵਿੱਚ ਬੱਚੇ ਡਏ ਸੀਗੇ ਹੂਟੇ ਲੈਣ, ਬੱਚਿਆਂ ਵਾਸਤੇ ਹੀ, ਪਰ ਬਜ਼ੁਰਗ ਵੀ ਵਿੱਚੇ ਚੜ੍ਹੇ ਫਿਰਦੇ ਸੀਗੇ। ਤੇ ਜਲੰਧਰ ਜੰਕਸ਼ਨ ਲਿਖਿਆ ਹੋਇਆ ਸੀਗਾ, ਹੈ ਨਾ। ਉਹ ਵੇਖ ਕੇ ਫਿਰ ਉਰੇ ਨੂੰ ਆਏ ਤੇ ਇੱਕ ਹੋਰ ਬਾਜੀਗਰ ਦਾ ਤਮਾਸ਼ਾ ਲੱਗਿਆ ਹੋਇਆ ਸੀਗਾ। ਤੇ ਸਾਰੇ ਕਹਿੰਦੇ ਵੀ ਆਹ ਵੀ ਅਸੀਂ ਵੇਖਣਾ, ਤੇ ਅਸੀਂ ਬਹਿ ਗਏ ਫਿਰ ਵੇਖਣ ਵਾਸਤੇ। ਇਹ ਸਾਰਾ ਕੁਛ ਵਿੱਚੇ ਹੀ ਤੁਹਾਨੂੰ ਵੇਖਣ ਨੂੰ ਮਿਲੂਗਾ ਜਦੋਂ ਤੁਸੀਂ ਜਾਓਗੇ ਸਾਡਾ ਪਿੰਡ। ਤੇ ਇਹ ਚੀਜ਼ਾਂ ਸਾਰਾ ਕੁਛ ਵਿੱਚ ਇਨਕਲੂਡਡ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾ ਦਿੰਦੇ ਹਾਂ, ਵੇਖੋ ਤੁਸੀਂ ਵੀ ਇੰਜੋਏ ਕਰੋ। ਵਿੱਚ ਵਿੱਚ ਹਾਸੇ ਵੀ ਬੜੇ ਪਾਉਣ ਡਏ ਸੀਗੇ। ਹੁਣ ਸਭ ਤੋਂ ਜ਼ਿਆਦਾ ਤਾਂ ਹਾਸਾ ਆਇਆ ਜਦੋਂ ਇੱਕ ਰਿੰਗ ਦੇ ਵਿੱਚ ਇਹਨਾਂ ਨੇ ਤਿੰਨਾਂ ਨੇ ਵੇਖੋ ਵੜਨਾ ਵਾ। ਬੜਾ ਤਾਂ ਔਖਾ ਵੇਖਣ ਨੂੰ ਤੇ ਲੱਗਣ ਡਿਆ ਸੀ ਸਾਨੂੰ ਕਿ ਵੜਨਗੇ ਕਿਸ ਤਰ੍ਹਾਂ। ਵਿੱਚ ਇਹਨਾਂ ਨੇ ਹਸਾਇਆ ਵੀ ਬੜਾ ਸਾਰਿਆਂ ਨੂੰ। ਵੜ ਤੇ ਗਏ, ਹੁਣ ਇਹਨਾਂ ਨੇ ਨਿਕਲਣਾ ਕਿਵੇਂ ਆ, ਪਰ ਨਿਕਲ ਆਉਣਾ ਵਾ ਇਹਨਾਂ ਨੇ, ਕਿਉਂਕਿ ਇਹਨਾਂ ਦਾ ਰੋਜ਼ ਦਾ ਕੰਮ ਆ ਨਾ, ਇਹਨਾਂ ਦੀ ਪ੍ਰੈਕਟਿਸ ਬੜੀ ਹੁੰਦੀ ਆ। ਤੇ ਚਲੋ ਬੜਾ ਵਧੀਆ ਲੱਗਿਆ ਇਹਨਾਂ ਦਾ ਖੇਡ ਵੇਖ ਕੇ ਸਾਨੂੰ। ਫਿਰ ਅਸੀਂ ਬਾਹਰ ਨੂੰ ਆਏ ਤੇ ਇੱਕ ਪਾਸੇ ਆਹ ਮੀਨਾਕਾਰੀ ਬੜੀ ਸੋਹਣੀ ਲੱਗੀ। ਰੇੜਾ ਤੁਹਾਨੂੰ ਮੈਂ ਪਹਿਲਾਂ ਵੀ ਵਿਖਾਇਆ ਸੀਗਾ, ਰੇੜਾ ਲੱਗਿਆ ਹੋਇਆ ਸੀਗਾ। ਤੇ ਤੁਰਦਿਆਂ ਤੁਰਦਿਆਂ ਸਾਨੂੰ ਹਨੇਰਾ ਹੀ ਹੋ ਗਿਆ ਤੇ ਉਦੋਂ ਬੱਤੀਆਂ ਬੁੱਤੀਆਂ ਜਗ ਪਈਆਂ ਸੀਗੀਆਂ ਤੇ ਲਾਈਟਾਂ ਦੇ ਵਿੱਚ ਹੋਰ ਸੋਹਣਾ ਲੱਗਣ ਡਿਆ ਸੀਗਾ ਸਾਡੇ ਪਿੰਡ ਦਾ ਆਹ ਵਾਲਾ। ਸਾਡਾ ਪਿੰਡ ਜੋ ਵਾ ਕਾਫੀ ਵੱਡੇ ਏਰੀਏ ਦੇ ਵਿੱਚ ਆ ਤੇ ਇਹਨੂੰ ਘੁੰਮ ਕੇ ਵੇਖਣ ਨੂੰ ਕਾਫੀ ਟਾਈਮ ਲੱਗ ਜਾਂਦਾ, ਤੇ ਇਸ ਕਰਕੇ ਜਦੋਂ ਤੁਸੀਂ ਆਉਣਾ ਨਾ, ਥੋੜ੍ਹਾ ਟਾਈਮ ਹੱਥ 'ਚ ਲੈ ਕੇ ਜ਼ਰੂਰ ਆਇਓ, ਠੀਕ ਹੈ। ਫਿਰ ਤੁਸੀਂ ਚੰਗੀ ਤਰ੍ਹਾਂ ਇਹਨੂੰ ਐਕਸਪਲੋਰ ਕਰ ਸਕਦੇ ਹੋ, ਵੇਖ ਸਕਦੇ ਜੋ। ਚੰਗਾ ਜੀ, ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਵੇ ਤੇ ਇੱਕ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਮਿਲਦੀ ਹਾਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ ਕੁਛ ਨਇਆ ਲੈ ਕੇ ਤੁਹਾਡੇ ਵਾਸਤੇ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ